ਗੋਜ਼ਬੈਰੀ ਇੱਕ ਆਮਲੇ ਵਰਗਾ ਪੌਦਾ, ਉਹਦਾ ਪਾਊਡਰ ਆਉਂਦਾ। ਇੱਕ ਸਾਡੇ ਕੋਲੇ ਆਉਂਦਾ ਹੈਗਾ ਵਿਦਾਨੀਆ SF, ਇਹ ਹੈਗਾ ਜਿਨਸਿੰਗ ਇੰਡੀਅਨ, ਜਿਹਨੂੰ ਅਸੀਂ ਅਸ਼ਵਗੰਧ ਵੀ ਕਹਿੰਦੇ ਆ। ਤਾਂ ਇਹ ਦੋ ਪਾਊਡਰ ਨੇ ਜਿਹਨੂੰ ਅਸੀਂ ਕਹਿੰਦੇ ਆ ਕਿ ਬੇਟਾ ਸਵੇਰੇ ਇਹਨੂੰ ਭਿਓ ਕੇ ਸ਼ਾਮ ਨੂੰ ਪੀਣਾ, ਸ਼ਾਮ ਨੂੰ ਦੂਸਰੇ ਵਾਲਾ ਭਿਓ ਕੇ ਸਵੇਰੇ ਪੀਣਾ। ਉਹਦੇ ਨਾਲ ਕੀ ਹੈ ਕਿ ਉਹਦਾ ਨਰਵ ਸਿਸਟਮ ਜਿਹੜਾ ਬ੍ਰੇਨ ਦਾ, ਉਹ ਗੁੱਡ ਹੋ ਜਾਂਦਾ, ਪੇਟ ਦੇ ਵਿੱਚ ਜਿੰਨੀ ਗਰਮੀ ਹੁੰਦੀ ਆ ਉਹ ਸ਼ਾਂਤ ਹੋ ਜਾਂਦੀ ਆ। ਉਸ ਤੋਂ ਬਾਅਦ ਅਸੀਂ ਪਾਊਡਰ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹਦਾ ਨਾਮ ਅਸੀਂ ਜਿਹੜਾ ਰੱਖਿਆ ਹੋਇਆ ਵੀ ਫੋਰਟ। ਸਵੇਰੇ ਸ਼ਾਮ ਲੈਣਾ। ਲੈਣਾ ਕਿੱਦਾਂ? ਚੌਲਾਂ ਨੂੰ ਰਾਤ ਨੂੰ ਭਿਉਂ ਦਿਓ ਪਾਣੀ 'ਚ, ਇੱਕ ਗਲਾਸ ਪਾਣੀ 'ਚ ਇੱਕ ਕੌਲੀ ਚਾਵਲ ਭਿਓ ਕੇ ਰੱਖ ਦਿਓ। ਸਵੇਰੇ ਉੱਠ ਕੇ ਉਹ ਜਿਹੜਾ ਪਾਣੀ ਹੈ ਉਹਨੂੰ ਛਾਣ ਲਓ, ਚਾਵਲ ਬੇਸ਼ੱਕ ਸੁੱਟ ਦਿਓ, ਬੇਸ਼ੱਕ ਰੱਖ ਦਿਓ, ਉਹ ਤੁਹਾਡੀ ਇੱਛਾ, ਪਰ ਜਿਹੜਾ ਪਾਣੀ ਹੈ ਉਹਨੂੰ ਛਾਣ ਲਓ। ਛਾਣ ਕੇ ਉਹ ਪਾਣੀ ਜਿਹੜਾ ਹੈਗਾ, ਜਿਹੜੀ ਇਹ ਲਿਕੋਰੀਏ ਦੀ ਪ੍ਰੋਬਲਮ ਹੈ, ਇਹ ਨਾ ਜੀ ਇੱਕ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਿੱਦਾਂ ਅਸੀਂ ਜੈਂਟਸ ਦੇ ਵਿੱਚ ਕਹਿੰਦੇ ਹਾਂ ਸਪਨ ਦੋਸ਼ ਦੀ ਪ੍ਰੋਬਲਮ। ਇਹ ਸਰੀਰ ਨੂੰ ਦੀਮਕ ਦੀ ਤਰ੍ਹਾਂ ਲੱਗ ਜਾਂਦੀ ਹੈ, ਬਾਹਰੋਂ ਸਰੀਰ ਐ ਸੁੱਕਣ ਲੱਗ ਜਾਂਦਾ, ਅੱਖਾਂ ਦੇ ਵਿੱਚ ਕਾਲੇ ਖੱਡੇ ਬਣ ਜਾਂਦੇ ਆ, ਕੁੜੀਆਂ ਦਾ ਸਰੀਰ ਐ ਹੋ ਜਾਂਦਾ ਜਿਵੇਂ ਕਿਸੇ ਕੱਪੜੇ ਨੂੰ ਐ ਨਿਚੋੜਿਆ ਹੁੰਦਾ। ਬੈਠਣ ਲੱਗੇ, ਉੱਠਣ ਲੱਗੇ ਢੂਹੀ 'ਚ ਦਰਦ, ਕਮਰ ਦੁਖਣ ਲੱਗ ਜਾਂਦੀ ਹੈ, ਪੈਰਾਂ 'ਚੋਂ ਅੱਗ ਨਿਕਲਦੀ, ਅੱਖਾਂ 'ਚੋਂ ਸੇਕ ਨਿਕਲਦਾ। ਮਤਲਬ ਹਰ ਵਕਤ ਜੇ ਕੋਈ ਕਹਿ ਦੇਵੇ ਚੱਲ ਆਪਾਂ ਉੱਥੇ ਪਾਰਟੀ ਤੇ ਚੱਲਦੇ, ਉਹਦਾ ਜਾਣ ਨੂੰ ਹੀ ਜੀਅ ਨਹੀਂ ਕਰਦਾ। ਮਤਲਬ ਇਹ ਜਿਹੜੀ ਪ੍ਰੋਬਲਮ ਹੈ ਐਡੀ ਵੱਡੀ ਹੈ, ਵਾਲ ਝੜੀ ਜਾਂਦੇ ਨੇ, ਬਹੁਤ ਕੁਝ ਹੁੰਦਾ ਇਹਦੇ ਨਾਲ। ਮੈਡਮ ਇਹਦੇ ਕਰਕੇ ਨਾ ਬਾਥਰੂਮ ਦੇ ਵਿੱਚ ਇਨਫੈਕਸ਼ਨ ਰਹਿੰਦਾ, ਬਾਥਰੂਮ ਏਰੀਆ ਦੇ ਵਿੱਚ ਬਹੁਤ ਖਾਰਿਸ਼ ਹੁੰਦੀ ਹੈ। ਕਈ ਭੈਣਾਂ ਆ ਕੇ ਦੱਸਦੀਆਂ ਨੇ, ਕਹਿੰਦੀ ਵੀਰੇ ਉਸ ਟਾਈਮ ਤਾਂ ਐਂ ਜੀ ਕਰਦਾ ਵੀ ਖੂਨ ਕੱਢ ਦਈਏ, ਵੱਢ ਦਈਏ, ਇੰਨੀ ਖਾਰਿਸ਼ ਹੁੰਦੀ ਹੈ, ਫਿਰ ਵੀ ਰਿਲੀਫ ਨਹੀਂ ਮਿਲਦਾ। ਤਾਂ ਇਸ ਜਿਹੜੀ ਕੰਪਨੀ ਦਾ ਪ੍ਰੋਡਕਟ ਹੈਗਾ ਤਾਂ it means ਇਹਦੇ ਵਿੱਚ ਬਹੁਤ ਜ਼ਿਆਦਾ ਬਾਰੀਕੀ ਨਾਲ ਕੰਮ ਕੀਤਾ ਜਾਂਦਾ। ਔਰ ਇਹ ਪ੍ਰੋਡਕਟ ਜਿਹੜਾ ਬਣਿਆ ਸਪੈਸ਼ਲ ਅੰਡਰ ਗਾਰਮੈਂਟਸ ਨੂੰ, ਚਾਹੇ ਉਹ ਜੈਂਟਸ ਨੇ ਚਾਹੇ ਉਹ ਲੇਡੀਜ਼ ਨੇ, ਦੋਨਾਂ ਵਾਸਤੇ ਬੈਸਟ ਆ।
ਵਾਈਟ ਡਿਸਚਾਰਜ ਦੀ ਆਪਾਂ ਸਮੱਸਿਆ ਲੈ ਕੇ ਆਏ ਆ, ਜਿਨ੍ਹਾਂ ਨੂੰ ਲਕੋਰੀਆ ਵੀ ਕਿਹਾ ਜਾਂਦਾ ਨਾ, ਅਕਸਰ ਕੁੜੀਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤੇ ਇਸ ਸਮੱਸਿਆ ਤੋਂ ਕਾਫੀ ਪਰੇਸ਼ਾਨ ਵੀ ਹੁੰਦੀ ਹੈ।
ਹਾਂ। ਹੂੰ
ਤੇ ਕਈ ਵਾਰ ਹੁੰਦਾ ਕਿ ਅਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ ਇਸ ਚੀਜ਼ ਨੂੰ ਸ਼ੇਅਰ ਕਰ ਲੈਂਦੇ ਹਾਂ, ਪਰ ਐਦਾਂ ਹੁੰਦਾ ਕਿ ਘਰਦਿਆਂ ਨੂੰ ਦੱਸਾਂਗੇ ਕੀ ਸੋਚਣਗੇ।
ਹੂੰ ਹੂੰ
ਕਈ ਵਾਰ ਸ਼ਰਮ ਸ਼ਰਮ ਦੇ ਵਿੱਚ ਸਮੱਸਿਆ ਜਿਹੜੀ ਹੈ ਵੱਧਦੀ ਜਾਂਦੀ ਹੈ।
ਹੂੰ ਹੂੰ
ਕੋਈ ਦੇਸੀ ਇਲਾਜ ਦੱਸੋ, ਕੋਈ ਘਰ ਦੇ ਵਿੱਚ ਚੀਜ਼ ਪਈ ਹੈ, ਕੋਈ ਤੁਹਾਡੇ ਕੋਲ ਚੀਜ਼ ਪਈ ਹੈ, ਦਿਓ ਆਪਣੀਆਂ ਭੈਣਾਂ ਨੂੰ, ਉਹਨਾਂ ਨੂੰ ਵੀ ਦਈਏ ਰਾਹਤ।
ਨੰਬਰ 1, ਸਭ ਤੋਂ ਵੱਡੀ ਜ਼ਰੂਰਤ ਕੀ ਆ, ਜਿਹਨਾਂ ਵੀ ਲੜਕੀਆਂ ਨੂੰ, ਲੇਡੀਜ਼ ਨੂੰ ਇਹ ਪ੍ਰੋਬਲਮ ਹੈਗੀ ਆ, ਆਪਣੇ ਕਿਸੇ ਵੀ ਭਰੋਸੇ ਵਾਲੇ ਨਾਲ ਇਹ ਗੱਲ ਜ਼ਰੂਰ ਕਰੋ। ਭਰੋਸੇ ਵਾਲਾ ਕੌਣ ਹੈ? ਜਿਹੜੀਆਂ ਕੁੜੀਆਂ ਨੇ ਉਹਨਾਂ ਦੀ ਮਾਂ, ਆਪਦੀ ਮਾਂ ਨਾਲ ਉਹ ਗੱਲ ਕਰ ਸਕਦੀਆਂ ਨੇ, ਕਿਉਂਕਿ ਮਾਂ ਤੋਂ ਵਧੀਆ ਦੋਸਤ ਕੋਈ ਹੋ ਨਹੀਂ ਸਕਦਾ। ਜੇ ਕਿਸੇ ਮਾਂ ਨੂੰ ਜਾਂ ਭੈਣ ਨੂੰ ਪ੍ਰੋਬਲਮ ਆ ਤਾਂ ਉਹ ਆਪਦੇ ਹਸਬੈਂਡ ਨਾਲ ਗੱਲ ਕਰ ਸਕਦੀ ਆ। ਹਸਬੈਂਡ ਤੋਂ ਅੱਛਾ ਕੋਈ ਮਿੱਤਰ ਨਹੀਂ ਹੁੰਦਾ। ਉਹਨੂੰ ਦੱਸੋਗੇ ਜੀ ਮੈਨੂੰ ਆਹ ਪ੍ਰੋਬਲਮ ਆ, ਆਪਾਂ ਇਹਦਾ ਇਲਾਜ ਕਰਨਾ। ਸੰਗੋ ਨਾ, ਡਰੋ ਨਾ, ਘਬਰਾਓ ਨਾ।
ਅੱਜ ਦੀ ਡੇਟ 'ਚ ਮੁੰਡੇ ਵੀ ਸਾਰੇ ਪੜ੍ਹੇ ਲਿਖੇ ਨੇ, ਜੈਂਟਸ ਵੀ ਸਾਰੇ ਪੜ੍ਹੇ ਲਿਖੇ ਨੇ। ਉਹਨਾਂ ਨੂੰ ਅਸੀਂ ਦੇਖਦੇ ਹਾਂ ਨਾ, ਉਹ ਮੇਰੇ ਕੋਲ ਆਉਂਦੇ ਨੇ, ਗੱਲਾਂ ਕਰਦੇ ਨੇ, ਅਸੀਂ ਦੇਖਦੇ ਹਾਂ ਉਹਨਾਂ ਨੂੰ ਕਿੰਨਾ ਫਿਕਰ ਆ ਆਪਣੀਆਂ ਘਰ ਵਾਲੀਆਂ ਦਾ, ਆਪਣੀਆਂ ਮਾਵਾਂ ਦਾ, ਆਪਣੀਆਂ ਭੈਣਾਂ ਦਾ। ਉਹ ਵੀ ਫਿਕਰ ਕਰਦੇ ਆ, ਗੱਲਾਂ ਕਰਦੇ ਆ, ਪਰ ਜੇ ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਤੁਸੀਂ ਦੱਸੋਗੇ ਨਹੀਂ, ਉਹ ਵੀ ਕੀ ਗੱਲ ਕਰਨਗੇ? ਉਹਨਾਂ ਨੂੰ ਜ਼ਰੂਰ ਆਪਣੀ ਗੱਲ ਸ਼ੇਅਰ ਕਰੋ। ਬਾਕੀ ਜਦੋਂ ਤੁਸੀਂ ਮੇਰੇ ਕੋਲ ਕਲੀਨਿਕ 'ਤੇ ਆਉਂਦੇ ਹੋ, ਸਾਡੇ ਕੋਲੇ ਲੇਡੀ ਡਾਕਟਰ ਨੇ, ਮੇਰੀ ਆਪਣੀ ਬੇਟੀ ਵੀ ਡਾਕਟਰ ਆ, ਮੇਰੇ ਨਾਲ ਵੀ ਤੁਸੀਂ ਡਿਸਕਸ ਕਰ ਸਕਦੇ ਹੋ ਜਿਵੇਂ ਆਪਣੇ ਭਰਾ ਨਾਲ ਡਿਸਕਸ ਕਰੀਦਾ। ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਨਾਲ ਬਹੁਤ ਡਿਸਕਸ ਕਰਦੇ ਨੇ ਅੱਜ ਕੱਲ੍ਹ ਆ ਕੇ ਸਾਰੇ ਕਿ ਜਿਹੜੀ ਇਹ ਲਿਕੋਰੀਏ ਦੀ ਪ੍ਰੋਬਲਮ ਹੈ, ਇਹ ਨਾ ਜੀ ਇੱਕ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਿੱਦਾਂ ਅਸੀਂ ਜੈਂਟਸ ਦੇ ਵਿੱਚ ਕਹਿੰਦੇ ਹਾਂ ਸਪਨ ਦੋਸ਼ ਦੀ ਪ੍ਰੋਬਲਮ ਆ। ਇਹ ਸਰੀਰ ਨੂੰ ਦੀਮਕ ਦੀ ਤਰ੍ਹਾਂ ਲੱਗ ਜਾਂਦੀ ਆ, ਬਾਹਰੋਂ ਸਰੀਰ ਐ ਸੁੱਕਣ ਲੱਗ ਜਾਂਦਾ, ਅੱਖਾਂ ਦੇ ਵਿੱਚ ਕਾਲੇ ਖੱਡੇ ਬਣ ਜਾਂਦੇ ਆ, ਕੁੜੀਆਂ ਦਾ ਸਰੀਰ ਐ ਹੋ ਜਾਂਦਾ ਜਿਵੇਂ ਕਿਸੇ ਕੱਪੜੇ ਨੂੰ ਐ ਨਿਚੋੜਿਆ ਹੁੰਦਾ, ਪੁਰਾਣਾ ਕੱਪੜਾ ਹੋ ਜਾਂਦਾ, ਇਦਾਂ ਦੀ ਸਕਿਨ ਹੋ ਜਾਂਦੀ ਹੈ। ਜੇ ਨਹੀਂ ਤਾਂ ਮੈਨੂੰ ਦੱਸ ਦਿਓ, ਇਹ ਪ੍ਰੋਬਲਮ ਇਦਾਂ ਦੀ ਆ। ਬੈਠਣ ਲੱਗੇ, ਉੱਠਣ ਲੱਗੇ ਢੂਹੀ 'ਚ ਦਰਦ, ਕਮਰ ਦੁਖਣ ਲੱਗ ਜਾਂਦੀ ਹੈ, ਪੈਰਾਂ 'ਚੋਂ ਅੱਗ ਨਿਕਲਦੀ, ਅੱਖਾਂ 'ਚੋਂ ਸੇਕ ਨਿਕਲਦਾ। ਮਤਲਬ ਹਰ ਵਕਤ ਜੇ ਕੋਈ ਕਹਿ ਦੇਵੇ ਚੱਲ ਆਪਾਂ ਉੱਥੇ ਪਾਰਟੀ 'ਤੇ ਚੱਲਦੇ ਹਾਂ, ਉਹਦਾ ਜਾਣ ਨੂੰ ਹੀ ਜੀਅ ਨਹੀਂ ਕਰਦਾ। ਮਤਲਬ ਇਹ ਜਿਹੜੀ ਪ੍ਰੋਬਲਮ ਹੈ ਐਡੀ ਵੱਡੀ ਹੈ, ਵਾਲ ਝੜੀ ਜਾਂਦੇ ਨੇ, ਬਹੁਤ ਕੁਝ ਹੁੰਦਾ ਇਹਦੇ ਨਾਲ। ਲਿਕੋਰੀਆ ਆਪਣੇ ਆਪ 'ਚ ਇੱਕ ਵੱਡੀ ਪ੍ਰੋਬਲਮ ਹੈ। ਦੂਜੀ ਗੱਲ, ਇਹਦੇ ਕਾਰਨ ਇਨਫੈਕਸ਼ਨ ਹੁੰਦੀ ਹੈ ਬਾਥਰੂਮ ਦੇ ਵਿੱਚ, ਬਹੁਤ ਜ਼ਿਆਦਾ ਇਨਫੈਕਸ਼ਨ ਹੁੰਦੀ ਹੈ। ਔਰ ਉਹ ਇਨਫੈਕਸ਼ਨ ਤੋਂ ਬਚਣ ਵਾਸਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਲਕੋਰੀਆ, ਉਹਦੇ ਤੋਂ ਸਾਡੇ ਵੈਦ ਜਿਹੜੇ ਆ ਉਹ ਇੱਕ ਦਵਾਈ ਬਣਾਉਂਦੇ ਆ, ਪਾਊਡਰ ਹੈਗਾ। ਪਾਊਡਰ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ। ਉਹਦਾ ਨਾਮ ਅਸੀਂ ਜਿਹੜਾ ਰੱਖਿਆ ਹੋਇਆ ਵੀ ਫੋਰਟ, ਵੀ ਹੈ ਵਾਲੀ ਵਿਕਟਰੀ ਵਾਲੀ ਵੀ ਫੋਰਟ ਪਾਊਡਰ ਹੈ। ਸਵੇਰੇ ਸ਼ਾਮ ਲੈਣਾ। ਲੈਣਾ ਕਿੱਦਾਂ? ਚੌਲਾਂ ਨੂੰ ਰਾਤ ਨੂੰ ਭਿਉਂ ਦਿਓ ਪਾਣੀ 'ਚ, ਇੱਕ ਗਲਾਸ ਪਾਣੀ 'ਚ ਇੱਕ ਕੌਲੀ ਚਾਵਲ ਭਿਓ ਕੇ ਰੱਖ ਦਿਓ, ਚਾਵਲ ਕੱਚੇ ਭਿਉਂ ਕੇ ਰੱਖ ਦਿਓ। ਸਵੇਰੇ ਉੱਠ ਕੇ ਉਹ ਜਿਹੜਾ ਪਾਣੀ ਹੈ ਉਹਨੂੰ ਛਾਣ ਲਓ, ਚਾਵਲ ਬੇਸ਼ੱਕ ਸੁੱਟ ਦਿਓ, ਬੇਸ਼ੱਕ ਰੱਖ ਦਿਓ, ਉਹ ਤੁਹਾਡੀ ਇੱਛਾ, ਪਰ ਜਿਹੜਾ ਪਾਣੀ ਹੈ ਉਹਨੂੰ ਛਾਣ ਲਓ। ਛਾਣ ਕੇ ਉਹ ਪਾਣੀ ਜਿਹੜਾ ਹੈਗਾ ਦੋ ਵਾਰੀ ਸਵੇਰੇ ਉਸੇ ਪਾਣੀ ਨਾਲ ਲੈਣਾ, ਸ਼ਾਮ ਨੂੰ ਫਿਰ ਉਸੇ ਪਾਣੀ ਨਾਲ ਤੁਸੀਂ ਉਹਨੂੰ ਲੈਣਾ। ਮਤਲਬ ਮੇਰੇ ਕਹਿਣ ਦਾ ਕਿ ਚਾਵਲ ਦੇ ਧੋਵਨ ਜਿਹੜਾ ਹੁੰਦਾ, ਚੌਲਾਂ ਦਾ ਜਿਹੜਾ ਪਾਣੀ ਧੋਇਆ ਹੋਇਆ ਹੁੰਦਾ, ਉਸ ਪਾਣੀ ਦੇ ਨਾਲ ਉਹ ਪਾਊਡਰ ਨੂੰ ਖਾਣਾ ਔਰ ਬਹੁਤ ਵਧੀਆ ਜਿਹੜਾ ਰਿਜ਼ਲਟ ਉਹਦਾ ਮਿਲਦਾ। ਫਿਰ ਦੂਜੀ ਗੱਲ ਇੱਕ ਹੋਰ ਦੱਸ ਦੇਵਾਂ ਤੁਹਾਨੂੰ ਮੈਡਮ, ਇਹਦੇ ਕਰਕੇ ਨਾ ਬਾਥਰੂਮ ਦੇ ਵਿੱਚ ਇਨਫੈਕਸ਼ਨ ਰਹਿੰਦਾ, ਬਾਥਰੂਮ ਏਰੀਆ ਦੇ ਵਿੱਚ ਬਹੁਤ ਖਾਰਿਸ਼ ਹੁੰਦੀ ਹੈ। ਕਈ ਭੈਣਾਂ ਆ ਕੇ ਦੱਸਦੀਆਂ ਨੇ, ਕਹਿੰਦੀ ਵੀਰੇ ਉਸ ਟਾਈਮ ਤਾਂ ਐਂ ਜੀ ਕਰਦਾ ਵੀ ਖੂਨ ਕੱਢ ਦਈਏ, ਵੱਢ ਦਈਏ, ਇੰਨੀ ਖਾਰਿਸ਼ ਹੁੰਦੀ ਹੈ, ਫਿਰ ਵੀ ਰਿਲੀਫ ਨਹੀਂ ਮਿਲਦਾ। ਔਰ ਦਵਾਈਆਂ ਇੰਨੀਆਂ ਸਟੀਰੋਇਡ ਲਾ ਲਾ ਕੇ ਥੱਕ ਗਏ, ਮਤਲਬ ਬਾਥਰੂਮ ਦੇ ਵਿੱਚ ਜਦੋਂ ਪਿਸ਼ਾਬ ਆਉਂਦਾ ਉਦੋਂ ਐਂ ਜੀ ਕਰਦਾ ਵੀ ਜਾਈਏ ਹੀ ਨਾ, ਇੰਨੀ ਜਲਣ ਹੁੰਦੀ ਆ। ਮਤਲਬ ਇਹ ਜਿਹੜੀਆਂ ਪ੍ਰੋਬਲਮ ਨੇ ਬਹੁਤ ਕੁੜੀਆਂ, ਮਾਤਾ, ਭੈਣਾਂ ਆਪਣੇ ਦਿਲ 'ਚ, ਗੁਰਦੇ 'ਚ ਲਈ ਫਿਰੀ ਜਾਂਦੀਆਂ ਨੇ, ਦੱਸਦੀਆਂ ਹੀ ਨਹੀਂ। ਔਰ ਜਦੋਂ ਦੱਸਦੀਆਂ ਨੇ ਤਾਂ ਉਹਦਾ ਹੱਲ ਹੈਗਾ। ਔਰ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹਦੇ ਵਾਸਤੇ ਸਾਡੇ ਵੈਦ ਪਹਿਲੀ ਵਾਰੀ ਲੈ ਕੇ ਆਏ ਆ ਪ੍ਰੋਡਕਟ। ਤੁਸੀਂ ਯਾਦ ਕਰੋਗੇ, ਅਗਰ ਉਹਨੂੰ ਮੰਗਾਓਗੇ, ਯਾਦ ਕਰੋਗੇ, ਲੈ ਕੇ ਜਾਓਗੇ, ਫਿਰ ਤੇ ਮਿਲ ਕੇ ਹੀ ਲੈ ਕੇ ਜਾਓਗੇ, ਫਿਰ ਤਾਂ ਕੋਈ ਸੋਚ ਵਾਲੀ ਗੱਲ ਹੀ ਨਹੀਂ ਹੁੰਦੀ। ਉਹ ਅਸੀਂ ਇੱਕ ਤਾਂ ਦਿੱਤਾ intimate wash for women, ladies ਵਾਸਤੇ ਇੰਟੀਮੇਟ ਵਾਸ਼, ਕਿ ਉਹਦੇ ਨਾਲ ਤੁਸੀਂ ਆਪਣਾ ਜਿਹੜਾ ਬਾਥਰੂਮ ਏਰੀਆ ਉਹਨੂੰ ਰੋਜ਼ ਦੋ ਵਾਰੀ ਧੋਣਾ।
ਔਰ ਉਹ ਇੰਨਾ ਵਧੀਆ ਬਣਿਆ ਐਲੋਵੀਰਾ ਦੇ ਵਿੱਚ ਕਿ ਉਹਨੇ ਤੁਹਾਡੀ ਸਕਿਨ ਨੂੰ ਸੌਫਟ ਕਰਨਾ ਔਰ ਤੁਹਾਨੂੰ ਨੈਚੁਰਲ ਤਰੀਕੇ ਦੇ ਨਾਲ ਉਸ ਬਿਮਾਰੀ ਤੋਂ ਨਿਜਾਤ ਦਿਲਾਉਣ 'ਚ ਫਾਇਦਾ ਕਰਨਾ। ਫਿਰ ਉਹਦੇ ਨਾਲ ਅਸੀਂ ਬਣਾਇਆ ਇੰਟੀਮੇਟ ਵਾਸ਼ ਦੇ ਨਾਲ, ਇਹਦਾ ਨਾਮ ਡਾਇਰੈਕਟ ਰੱਖਿਆ UG wash, UG। UG ਦਾ ਮਤਲਬ ਹੋਇਆ ਅੰਡਰ ਗਾਰਮੈਂਟ ਵਾਸ਼। ਇਹਦੇ ਨਾਲ ਤੁਸੀਂ ਆਪਣੇ ਪੈਂਟੀ ਨੂੰ ਧੋਣਾ। ਹੁਣ ਕਈ ਤੁਸੀਂ ਦੇਖੋਗੇ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਹਾਂ, ਅਸੀਂ ਘਰਾਂ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ ਕਿ ਜਿਹੜੇ ਪੈਂਟੀ ਹੁੰਦੀ ਆ, ਉਹਦੇ ਨੀਚੇ ਵਾਲਾ ਜਿਹੜਾ ਬਾਥਰੂਮ ਦੇ ਨਾਲ ਟੱਚ ਹੁੰਦਾ ਏਰੀਆ, ਉਹ ਇੰਨਾ ਹਾਰਡ ਹੋਇਆ ਹੁੰਦਾ, ਉੱਥੇ ਇੰਨਾ ਗੰਦਾ ਹੋਇਆ ਹੁੰਦਾ, ਉਹਦੇ ਤੋਂ ਜਿਹੜੀ ਇਨਫੈਕਸ਼ਨ ਫੈਲਦੀ ਆ, ਉਹਦੇ ਵਾਸਤੇ ਮੈਂ ਤੁਹਾਨੂੰ ਗਾਈਡਲਾਈਨ ਦੇ ਰਿਹਾ ਸੀਗਾ ਕਿ ਉਹਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ। ਅਸੀਂ ਕੀ ਕਰਦੇ ਹਾਂ, ਉਹ ਪੈਂਟੀ ਨੂੰ ਵਾਸ਼ ਅਲੱਗ ਵੀ ਨਹੀਂ ਕਰਦੇ, ਅਸੀਂ ਉਹਨੂੰ ਚੱਕਦੇ ਹਾਂ, ਵਾਸ਼ਿੰਗ ਮਸ਼ੀਨ 'ਚ ਬਾਕੀ ਕੱਪੜਿਆਂ ਦੇ ਨਾਲ ਹੀ ਸੁੱਟ ਦਿੰਦੇ ਹਾਂ। ਉਹਦਾ ਇਨਫੈਕਸ਼ਨ ਹੋਰ ਵੀ ਬਹੁਤ ਫੈਲਦੇ ਆ। ਕਈਆਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਕਹੀ ਜਾਂਦੇ ਸਰ ਪਤਾ ਹੀ ਨਹੀਂ ਲੱਗਿਆ, ਆਹ ਸਕਿਨ 'ਤੇ ਕੀ ਹੋਣ ਲੱਗ ਗਿਆ, ਆਹ ਕੀ ਹੋਣ ਲੱਗ, ਇਹ ਇਨਫੈਕਸ਼ਨ ਉੱਥੋਂ ਹੀ ਫੈਲਦਾ। ਤਾਂ ਪਲੀਜ਼ ਇਸ ਗੱਲ ਦਾ ਖਿਆਲ ਰੱਖੋ ਕਿ ਜਿਹੜਾ ਤੁਹਾਡਾ ਅੰਡਰ ਗਾਰਮੈਂਟ ਆ, ਉਹਨੂੰ ਧੋਣ ਵਾਸਤੇ ਸਪੈਸ਼ਲ ਜਿਹੜੇ ਆਉਂਦੇ ਹੈਗੇ ਆ ਪ੍ਰੋਡਕਟ, ਉਹੀ ਯੂਜ਼ ਕਰੋ। ਔਰ ਜਿਹੜਾ ਵੈਦਵਾਨ ਕੰਪਨੀ ਦਾ, ਜਿਹੜਾ ਆਪਣੀ ਕੰਪਨੀ ਹੈ ਵੈਦਵਾਨ, ਕਿਸੇ ਹੋਰ ਦੀ ਨਹੀਂ, ਸੁਭਾਸ਼ ਗੋਇਲ ਦੀ ਆਪਣੀ ਕੰਪਨੀ ਹੈ। ਤਾਂ ਇਸ ਜਿਹੜੀ ਕੰਪਨੀ ਦਾ ਪ੍ਰੋਡਕਟ ਹੈਗਾ, ਤਾਂ it means ਇਹਦੇ ਵਿੱਚ ਬਹੁਤ ਜ਼ਿਆਦਾ ਬਾਰੀਕੀ ਨਾਲ ਕੰਮ ਕੀਤਾ ਜਾਂਦਾ। ਔਰ ਇਹ ਪ੍ਰੋਡਕਟ ਜਿਹੜਾ ਬਣਿਆ ਸਪੈਸ਼ਲ ਅੰਡਰ ਗਾਰਮੈਂਟਸ ਨੂੰ, ਚਾਹੇ ਉਹ ਜੈਂਟਸ ਨੇ ਚਾਹੇ ਉਹ ਲੇਡੀਜ਼ ਨੇ, ਦੋਨਾਂ ਵਾਸਤੇ ਬੈਸਟ ਆ। ਔਰ ਇਸੇ ਤਰ੍ਹਾਂ ਜੈਂਟਸ ਦਾ ਜਿਹੜਾ ਹੈਗਾ, ਉਹਨਾਂ ਦਾ ਵੀ ਜਿਹੜਾ ਬਾਥਰੂਮ ਏਰੀਆ, ਉੱਥੇ ਕਈ ਵਾਰੀ ਬਹੁਤ ਇਨਫੈਕਸ਼ਨ ਹੁੰਦੀ ਹੈ, ਜਿਵੇਂ ਮਾਤਾ ਭੈਣਾਂ ਨੂੰ ਵੀ ਇਸੇ ਤਰ੍ਹਾਂ ਹੁੰਦੀ ਹੈ। ਕਈ ਵਾਰੀ ਡਾਇਬਟਿਕ ਪੇਸ਼ੈਂਟ ਨੂੰ ਇਹ ਪ੍ਰੋਬਲਮ ਆਉਂਦੀ ਹੈ। ਜਿਹੜੇ ਸ਼ੂਗਰ ਦੇ ਮਰੀਜ਼ ਹੁੰਦੇ ਆ, ਜਦੋਂ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਬਾਥਰੂਮ ਏਰੀਏ 'ਚ ਕੱਟ ਲੱਗ ਜਾਂਦੇ ਆ। ਤੁਹਾਡਾ ਪਿਸ਼ਾਬ ਹੀ ਜਿਹੜਾ ਹੁੰਦਾ, ਉਹ ਤੁਹਾਡੀ ਬਾਹਰੀ ਸਕਿਨ ਨੂੰ ਖਰਾਬ ਕਰ ਦਿੰਦਾ। ਕੱਟ ਇੰਨੇ ਕੁ ਲੱਗਦੇ ਆ ਕਿ ਜ਼ਖਮ ਬਣ ਜਾਂਦੇ ਆ। ਔਰ ਤੁਸੀਂ ਸਮਝੋ ਇਸ ਗੱਲ ਨੂੰ ਕਿ ਉਹਨਾਂ ਵਾਸਤੇ ਜਿਹੜਾ ਇਹ ਇੰਟੀਮੇਟ ਵਾਸ਼ ਹੈ, ਇਹ ਦੇਖੋ, ਆਹ ਇੱਕ ਬਣਿਆ ਹੋਇਆ ਇੰਟੀਮੇਟ ਕਲੀਨਜ਼ਿੰਗ ਵਾਸ਼, ਇਹ ਹੈਗਾ ਫॉर ਮੈਨ। ਔਰ ਇਸੇ ਤਰ੍ਹਾਂ ਇੱਕ ਇਹ ਦੂਸਰਾ, ਇਹਨੂੰ ਥੋੜ੍ਹਾ ਜਿਹਾ ਪਿੰਕ ਕਲਰ ਅਸੀਂ ਦਿੱਤਾ, ਇਹ ਹੈਗਾ ਫॉर ਵੂਮੈਨ, ਇਹ ਦੋਨਾਂ ਲਈ। ਤੇ ਇਹ ਜਿਹੜਾ ਹੈਗਾ UG wash, under garment wash, ਇਹ ਇੱਕੋ ਹੀ ਹੈ, ਚਾਹੇ ਜੈਂਟਸ ਹੈ ਚਾਹੇ ਲੇਡੀਜ਼ ਹੈ, ਇਹ ਕੋਈ ਅਲੱਗ ਨਹੀਂ ਹੈਗਾ, ਇਹ ਦੋਨਾਂ ਵਾਸਤੇ ਇੱਕੋ ਹੀ ਕੰਮ ਕਰਦਾ। ਜਿੰਨੀ ਕੁ ਜਾਣਕਾਰੀ ਮੇਰਾ ਖਿਆਲ ਅੱਜ ਮੈਡਮ ਤੁਸੀਂ ਮੇਰੇ ਤੋਂ ਮੰਗੀ ਸੀ, ਮੈਂ ਉਨੀ ਕੁ ਸ਼ੇਅਰ ਕਰ ਦਿੱਤੀ ਹੈ।
ਜੀ, ਜੀ।
ਬਾਕੀ ਲੋਕੀ ਜਦੋਂ ਮੈਨੂੰ ਮਿਲਣਗੇ ਜਾਂ ਸਾਡੇ ਡਾਕਟਰਾਂ ਨੂੰ, ਵੈਦਾਂ ਨੂੰ ਮਿਲਣਗੇ, ਤਾਂ ਹੋਰ ਗੱਲਾਂ ਬਾਤਾਂ ਹੋਣਗੀਆਂ ਔਰ ਉਹਨਾਂ ਗੱਲਾਂ ਬਾਤਾਂ ਲਈ ਹਮੇਸ਼ਾ ਤੁਹਾਡੇ ਨਾਲ ਆਉਂਦੇ ਜਾਂਦੇ ਮਿਲਦੇ ਗੱਲਾਂ ਬਾਤਾਂ ਕਰਦੇ ਰਹਾਂਗੇ ਜੀ।